ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸੱਜ ਕਰ ਬੈਠੇ ਸ੍ਰੀ ਗੁਰੂ ਖਾਲਸਾ ਜੀ, ਗੱਜ ਵੱਜ ਕੇ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗਰੀਬ ਨਵਾਜ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਧੰਨ ਪੰਥ ਦੇ ਵਾਲੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਤਿਨਾਂ ਦੇ 11ਵੇਂ ਸਰੂਪ ਧੰਨ ਗੁਰੂ ਗ੍ਰੰਥ ਸਾਹਿਬ ਜੀ ਤੇ 12ਵਾਂ ਗੁਰੂ ਕਾ ਖਾਲਸਾ ਪੰਥ। ਗੁਰੂ ਖਾਲਸਾ ਜੀ, ਕਿਤੇ ਇਹ ਨਾ ਸਮਝਿਓ ਕਿ ਗੁਰੂ ਕੇ ਸਿੱਖਾਂ ਦੇ 11 ਹੀ ਗੁਰੂ ਨੇ। ਗੁਰੂ ਨਾਨਕ ਸਾਹਿਬ ਦੇ 12 ਗੁਰੂ ਨੇ, ਗੁਰੂ ਨਾਨਕ ਸਾਹਿਬ ਜੀ ਦੇ 12 ਸਰੂਪ ਨੇ। ਕਹੋਗੇ ਕਿੱਦਾਂ? ਸ੍ਰੀ ਗੁਰੂ ਨਾਨਕ ਸਾਹਿਬ ਤੋਂ ਲੈ ਕਰਕੇ ਗੁਰੂ ਗੋਬਿੰਦ ਸਿੰਘ ਸਾਹਿਬ ਬਾਜਾਂ ਵਾਲੇ ਸਤਿਗੁਰੂ, ਪੰਥ ਦੇ ਵਾਲੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਨਿਰੰਕਾਰ ਸਰੂਪ ਹਾਜ਼ਰ ਨਾਜ਼ਰ ਸਤਿਗੁਰੂ ਗੁਰੂ ਨਾਨਕ ਸਾਹਿਬ ਤੋਂ ਲੈ ਕਰਕੇ ਗੁਰੂ ਗੋਬਿੰਦ ਸਿੰਘ ਸਾਹਿਬ ਪੰਥ ਦੇ ਵਾਲੀ ਤੱਕ ਬਣੀਆਂ 10 ਪਾਤਸ਼ਾਹੀਆਂ ਤੇ 10ਵੇਂ ਪਾਤਸ਼ਾਹ ਨੇ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪੱਲਾ ਫੜਾਇਆ। ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ, ਅੱਜ ਤੋਂ ਬਾਅਦ ਦੇਹ ਦੀ ਪੂਜਾ ਨਹੀਂ ਕਰਨੀ, ਅੱਜ ਤੋਂ ਬਾਅਦ ਸ਼ਬਦ ਦੀ ਪੂਜਾ ਕਰਨੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਦੇ ਪੱਲੇ ਦੇ ਨਾਲ ਜੋੜਿਆ, ਫਿਰ ਭਜਨ ਕੀਤਾ। ਆਪਾਂ ਬਾਣੀ ਪੜ੍ਹਦੇ ਹਾਂ, ਮਹੱਲਾ ਸ਼ਬਦ ਆਉਂਦਾ ਨਾ, ਜਦੋਂ ਆਪਾਂ ਬਾਣੀ ਪੜ੍ਹੀ ਆਉਂਦਾ ਸ੍ਰੀ ਰਾਗ ਮਹੱਲਾ ਪਹਿਲਾ, ਆਸਾ ਮਹੱਲਾ ਚੌਥਾ। ਇਹ ਮਹੱਲੇ ਦਾ ਅਰਥ ਹੁੰਦਾ ਕਿ ਜੇ ਮਹੱਲਾ ਪਹਿਲਾ ਗੁਰੂ ਨਾਨਕ ਸਾਹਿਬ ਦੀ ਬਾਣੀ ਹੈ, ਜੇ ਮਹੱਲਾ ਚੌਥਾ ਗੁਰੂ ਰਾਮਦਾਸ ਸਾਹਿਬ ਦੀ ਬਾਣੀ ਹੈ। ਸਮੇਂ-ਸਮੇਂ ਦੇ ਉੱਤੇ ਮਹੱਲਿਆਂ ਦੀ ਜੋਤ ਵਰਤਦੀ ਰਹੀ। ਗੁਰੂ ਕਲਗੀਧਰ ਦੇ ਵਿੱਚ ਜੋਤ ਵਰਤੀ ਤੇ ਮਹਾਰਾਜ ਨੇ ਮਹੱਲੇ ਦੀ ਜੋਤ ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਖਸ਼ੀ। ਸਿੱਖਾਂ ਨੂੰ ਕਿਹਾ, ਸਿੱਖੋ, ਜੇ ਤਾਂ ਕਰਨੀਆਂ ਮੇਰੇ ਨਾਲ ਗੱਲਾਂ, ਜੇ ਕਿਸੇ ਨੇ ਬਚਨ ਮੇਰੇ ਨਾਲ ਕਰਨੇ ਨੇ, ਫਿਰ ਪੜ੍ਹੋ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ। ਜਿਹੜਾ ਬਚਨ ਕਰੋਗੇ ਉਹਦਾ ਜਵਾਬ ਗੁਰੂ ਗੋਬਿੰਦ ਸਿੰਘ ਸਾਹਿਬ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵਰਤ ਕਰਕੇ ਦੇਵੇਗਾ, ਦੇਣਗੇ। ਪਰ ਜੇ ਕਿਸੇ ਨੇ ਪ੍ਰਤੱਖ ਰੂਪ ਦੇ ਵਿੱਚ ਦਰਸ਼ਨ ਕਰਨੇ ਹੋਣ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਕਿਹੋ ਜਿਹੇ ਨੇ, ਗੁਰੂ ਗੋਬਿੰਦ ਸਿੰਘ ਸਾਹਿਬ ਕਿੱਦਾਂ ਦੇ ਨੇ, ਫਿਰ ਜਦੋਂ ਗੁਰੂ ਕਾ ਖਾਲਸਾ ਪੰਥ, ਇਹ ਨਿਹੰਗ ਸਿੰਘ ਜਦੋਂ ਨਿਸ਼ਾਨ ਨਗਾਰਿਆਂ ਦੀ ਤਾਬਿਆ ਹੇਠ ਮਹੱਲੇ ਚੜ੍ਹਦੇ ਨੇ, ਉਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਪ੍ਰਤੱਖ ਰੂਪ ਦੇ ਵਿੱਚ ਆਣ ਕਰਕੇ ਦਰਸ਼ਨ ਦਿੰਦੇ ਨੇ। ਉਦੋਂ ਖਾਲਸੇ ਪੰਥ ਦੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਜੋਤ ਵਰਤਦੀ ਹੈ। ਉਦੋਂ ਪ੍ਰਤੱਖ ਜਿੱਦਾਂ ਮਹਾਰਾਜ ਘੋੜੇ ਤੇ ਬਿਰਾਜਮਾਨ ਹੋ ਕਰਕੇ ਫੌਜਾਂ ਸਮੇਤ ਦਰਸ਼ਨ ਦਿੰਦੇ ਨੇ। ਗੁਰੂ ਖਾਲਸਾ ਜੀ, ਅੱਜ ਵੀ ਸੱਚਖੰਡ ਸ੍ਰੀ ਹਜੂਰ ਸਾਹਿਬ ਦੀ ਧਰਤੀ ਉੱਤੇ ਚਲੇ ਜਾਓ, ਪਹਿਲੀ ਗੱਲ ਤਾਂ ਜਿਹੜਾ ਹੋਵੇ ਹੀ ਸੱਚਖੰਡ, ਸੱਚਖੰਡ ਵਸੈ ਨਿਰੰਕਾਰ, ਜਿੱਥੇ ਖੁਦ ਗੁਰੂ ਕਲਗੀਧਰ ਨਿਰੰਕਾਰ ਸਰੂਪ ਸਤਿਗੁਰੂ ਮਹਾਰਾਜ ਵਸਦੇ ਨੇ। ਤੇ ਉੱਥੋਂ ਇੱਕ ਵਾਰੀ ਬੰਦਾ ਚਲੇ ਜਾਵੇ, ਬਾਅਦ ਵਿੱਚ ਆਉਣ ਨੂੰ ਜੀ ਨਹੀਂ ਜੇ ਕਰਦਾ। ਸੱਚਖੰਡ ਦੀ ਹਵਾ ਹੀ ਇਹੋ ਜਿਹੀ ਹੈ। ਉੱਥੇ ਜਦੋਂ ਮਹੱਲੇ ਚੜ੍ਹਦੇ ਨਾ, ਉਧਰ ਦੇ ਦੱਖਣੀ ਸਿੱਖ, ਹਜੂਰੀ ਸਿੰਘ ਉਹਨਾਂ ਨੂੰ ਕਹਿੰਦੇ ਨੇ, ਉਹ ਜਦੋਂ ਮਹੱਲਾ ਕੱਢਦੇ ਨੇ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਸੋਨੇ ਦੀ ਕਾਠੀ ਦੇ ਉੱਤੇ, ਘੋੜੇ ਦੇ ਉੱਤੇ ਸੋਨੇ ਦੀ ਕਾਠੀ ਸਜਾ ਕੇ, ਸੋਨੇ ਦੇ ਕੈਂਠੇ ਗਲ ਦੇ ਵਿੱਚ ਪਾ ਕੇ, ਸਾਰਾ ਰਕਾਬਾਂ ਸੋਨੇ ਦੀਆਂ ਮਹਾਰਾਜ ਨੂੰ ਸੋਨੇ ਦੀ ਕਾਠੀ ਉੱਤੇ ਆਣ ਕਰਕੇ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਹਜੂਰ ਸਾਹਿਬ ਬਿਰਾਜਮਾਨ ਹੁੰਦੇ ਨੇ। ਦੀਵਾਲੀ ਦੇ ਉੱਤੇ, ਦੁਸ਼ਹਿਰੇ ਦੇ ਉੱਤੇ ਉੱਥੇ ਮਹੱਲੇ ਨਿਕਲਦੇ ਨੇ। ਅਸੀਂ ਆਪਣੀਆਂ ਨੇਤਰਾਂ ਦੇ ਨਾਲ ਦਰਸ਼ਨ ਕੀਤੇ ਨੇ। ਉਹ ਘੋੜਾ ਹੈ, ਜਿੱਦਾਂ ਗਰਮੀ ਹੈ, ਮੁੜਕੋ ਮੁੜਕੀ ਨਹੀਂ ਹੋ ਜਾਂਦਾ ਬੰਦਾ, ਐਦਾਂ ਮੁੜਕੋ ਮੁੜਕੀ ਹੋਇਆ ਹੁੰਦਾ ਘੋੜਾ। ਕਲਗੀਧਰ ਸੱਚੇ ਪਾਤਸ਼ਾਹ ਨੂੰ ਗੁਰੂ ਕੇ ਸਿੱਖ ਪੱਖੇ ਝੱਲਦੇ ਨੇ, ਹਵਾਵਾਂ ਦਿੰਦੇ ਨੇ ਕਿ ਸਾਡੇ ਸਤਿਗੁਰੂ ਇਹ ਘੋੜੇ ਦੇ ਉੱਤੇ ਆਣ ਕਰਕੇ ਬਿਰਾਜਮਾਨ ਹੁੰਦੇ ਨੇ। ਗੁਰੂ ਖਾਲਸਾ ਜੀ, ਕਹਿਣ ਤੋਂ ਭਾਵ ਸਿੱਖਾਂ ਦੇ 12 ਗੁਰੂ ਨੇ, 10 ਪਾਤਸ਼ਾਹੀਆਂ, 11ਵੇਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਤੇ 12ਵਾਂ ਗੁਰੂ ਕਾ ਖਾਲਸਾ ਪੰਥ। ਜੇ ਕਿਸੇ ਦੀ ਕਿਤੇ ਅਰਦਾਸ ਨਾ ਪੂਰੀ ਹੋਵੇ, ਪਹਿਲੀ ਗੱਲ ਤਾਂ ਜਿੰਨਾ ਚਿਰ ਗੁਰੂ ਖਾਲਸੇ ਪੰਥ ਦਾ ਨਾਮ ਅਰਦਾਸ ਦੇ ਵਿੱਚ ਨਹੀਂ ਲਿਆ ਜਾਂਦਾ, ਓਨਾ ਚਿਰ ਅਰਦਾਸ ਪ੍ਰਵਾਨ ਹੀ ਨਹੀਂ ਹੁੰਦੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਾਂ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਜਿਨ੍ਹਾਂ ਬੀਬੀਆਂ ਨੇ ਬੱਚਿਆਂ ਦੇ ਟੁਕੜੇ ਕਰਾ ਕੇ ਗਲਾਂ 'ਚ ਹਾਰ ਪਵਾਏ, ਨੇਜਿਆਂ ਤੇ ਟੰਗਾਏ, ਤੇ ਇਹਨਾਂ ਦੀ ਪਾਵਨ ਪਵਿੱਤਰ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ ਸ੍ਰੀ ਵਾਹਿਗੁਰੂ। ਇਹ ਆ ਖਾਲਸਾ ਪੰਥ, ਜਿਨ੍ਹਾਂ ਸਿੱਖੀ ਨਹੀਂ ਛੱਡੀ, ਖੋਪੜੀਆਂ ਲਹਿ ਗਈਆਂ, ਬੱਚਿਆਂ ਦੇ ਟੁਕੜੇ ਟੁਕੜੇ ਕਰਾ ਲਏ, ਇਹ ਗੁਰੂ ਕਾ ਖਾਲਸਾ ਪੰਥ ਹੈ। ਭਾਵ ਕਿ ਗੁਰੂ ਕੇ ਸਿੱਖਾਂ ਦੀ ਅਰਦਾਸ ਵੀ ਗੁਰੂ ਪੰਥ ਤੋਂ ਬਗੈਰ ਪੂਰੀ ਨਹੀਂ ਜੀ ਹੁੰਦੀ। ਮਹਾਰਾਜ ਦੀ ਜੋਤ ਪੰਥ ਦੇ ਵਿੱਚ ਵਰਤਦੀ ਹੈ। ਅਕਾਲ ਪੁਰਖ ਕੇ ਬਚਨ ਸੇ ਪ੍ਰਗਟਿਓ ਪੰਥ ਮਹਾਨ, ਗ੍ਰੰਥ ਪੰਥ ਗੁਰ ਮਾਨੀਐ, ਤਾਰੇ ਸਗਲ ਕੁਲਾਣ। ਸਿੱਖੋ, ਸਾਡੇ ਦੋ ਸਰੂਪ ਨੇ, ਇੱਕ ਗੁਰੂ ਗ੍ਰੰਥ ਸਾਹਿਬ ਤੇ ਦੂਜਾ ਖਾਲਸਾ ਪੰਥ। ਖਾਲਸਾ ਜੀ, ਮੀਰੀ ਪੀਰੀ ਦੇ ਮਾਲਕ, ਦੋ ਜਹਾਨ ਦੇ ਵਾਲੀ, ਬੰਦੀ ਛੋੜ ਦਾਤਾ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੇ ਅੱਜ ਦੇ ਦਿਨ ਬਾਬਾ ਬੁੱਢਾ ਸਾਹਿਬ ਜੀ ਨੇ ਮੀਰੀ ਪੀਰੀ ਦੀਆਂ ਸ੍ਰੀ ਸਾਹਿਬਾਨਾਂ ਮਹਾਰਾਜ ਨੂੰ ਧਾਰਨ ਕਰਾਈਆਂ ਸਨ। ਪਹਿਲਾਂ ਤਾਂ ਮੀਰੀ ਤੇ ਪੀਰੀ ਸਮਝੋ, ਮੀਰੀ ਤੇ ਪੀਰੀ ਹੁੰਦੀ ਕੀ ਹੈ? ਜਿਸ ਦਿਨ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ, ਆਪਾਂ ਸ਼ੁਰੂ ਤੋਂ ਮੁੱਢ ਬੰਨ੍ਹੀਏ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਵਿਆਹ ਪੁਰਬ ਵੀ ਨੇ ਅੱਜ। ਅੱਜ ਪਿੰਡ ਬਿਲਗਾ ਉੱਥੋਂ ਬਰਾਤ ਜਾਂਦੀ ਹੈ ਮੌ ਪਿੰਡ ਦੇ ਲਈ, ਉਹ ਫਿਲੌਰ ਤੋਂ ਜਲੰਧਰ ਦੇ ਕੋਲੇ ਇਹ ਨਗਰ ਵਸਦੇ ਨੇ। ਜਦੋਂ ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਾ ਵਿਆਹ ਪੁਰਬ ਆਇਆ, ਤੇ ਜਿਨ੍ਹਾਂ ਨੇ ਮਾਤਾ ਗੰਗਾ ਜੀ ਦਾ ਰਿਸ਼ਤਾ ਬੰਨ੍ਹਿਆ ਸੀ, ਪਿੰਡ ਵਾਲਿਆਂ ਨੇ ਮਹਾਰਾਜ ਨੂੰ ਚਿੱਠੀ ਲਿਖ ਕੇ ਭੇਜੀ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ। ਚਿੱਠੀ ਵਿੱਚ ਕੀ ਲਿਖਿਆ? ਕਹਿੰਦੇ ਮਹਾਰਾਜ ਬਰਾਤ ਦੇ ਵਿੱਚ ਧਨਾਢ ਲੋਕ ਆਉਣ। ਇਹ ਮੌ ਪਿੰਡ ਵਾਲਿਆਂ ਨੇ ਮਹਾਰਾਜ ਨੂੰ ਚਿੱਠੀ ਲਿਖੀ ਸੀ। ਕਹਿੰਦੇ ਮਹਾਰਾਜ ਬਰਾਤ ਦੇ ਵਿੱਚ ਧਨਾਢ ਆਉਣੇ ਚਾਹੀਦੇ ਨੇ ਤੇ ਬਰਾਤ ਦੇ ਉੱਤੇ ਸੋਹਣੀਆਂ ਬੱਗੀਆਂ ਉੱਤੇ ਬਰਾਤ ਆਉਣੀ ਚਾਹੀਦੀ ਹੈ। ਅੱਜ ਤੋਂ 200, 250, 300, 400 ਸਾਲ ਪਹਿਲਾਂ, ਕਿਉਂਕਿ ਸਤਿਗੁਰਾਂ ਦਾ ਆਨੰਦ ਕਾਰਜ ਹੈ। ਕਹਿੰਦੇ ਮਹਾਰਾਜ ਬੱਗੀਆਂ ਉੱਤੇ ਬਰਾਤ ਆਵੇ ਤੇ ਪੈਸਿਆਂ ਦੀ ਵਰਖਾ ਹੋਵੇ। ਜਦੋਂ ਗੁਰੂ ਅਰਜਨ ਦੇਵ ਸਾਹਿਬ ਨੇ ਚਿੱਠੀ ਪੜ੍ਹੀ, ਮਹਾਰਾਜ ਨੇ ਚਿੱਠੀ ਦੇ ਜਵਾਬ ਦੇ ਵਿੱਚ ਲਿਖਿਆ ਕਿ ਸਾਰੇ ਧਨਾਢ ਹੀ ਆਉਣਗੇ ਬਰਾਤ ਦੇ ਵਿੱਚ, ਪਰ ਬਰਾਤ ਦੇ ਵਿੱਚ ਨਾ ਤਾਂ ਅਸੀਂ ਪੈਸੇ ਸੱਟਾਂਗੇ ਤੇ ਨਾ ਹੀ ਬੱਗੀਆਂ ਉੱਤੇ ਆਵਾਂਗੇ, ਪੜਾਅ ਦਰ ਪੜਾਅ ਕਰਦੇ ਆਵਾਂਗੇ। ਜਦੋਂ ਚਿੱਠੀ ਉਹਨਾਂ ਕੋਲੇ ਪਹੁੰਚੀ, ਪਿੰਡ ਵਾਲਿਆਂ ਕੋਲੇ, ਮੌ ਪਿੰਡ ਵਾਲਿਆਂ ਕੋਲੇ, ਉਹਨਾਂ ਕਿਹਾ ਜੇ ਤਾਂ ਧਨਾਢ ਲੋਕ ਆਉਣਗੇ ਤੇ ਆਪੇ ਪੈਸਿਆਂ ਦੀ ਵਰਖਾ ਤਾਂ ਹੋਣੀ ਹੈ। ਅੱਜ ਕੱਲ੍ਹ ਵੀ ਜਦੋਂ ਕਿਸੇ ਦਾ ਵਿਆਹ ਹੋਵੇ, ਜਦੋਂ ਮਾਇਆ ਕੋਲੇ ਨਾ ਹੋਵੇ ਨਾ, ਤੇ ਉਦੋਂ ਅਰਦਾਸਾਂ ਕਰਾਉਣੇ, ਬਾਬਾ ਜੀ ਮਾਇਆ ਆਵੇ ਸਾਡੇ ਕੋਲੇ ਗੁਰੂ ਘਰਾਂ ਚ ਆਣ ਕਰਕੇ, ਕਿ ਸਾਨੂੰ ਮਹਾਰਾਜ ਮਾਇਆ ਦੇ ਗੱਫੇ ਦਵੇ। ਤੇ ਜਦੋਂ ਮਾਇਆ ਦੇ ਗੱਫੇ ਹੁੰਦੇ ਉਦੋਂ ਆਪਾਂ ਐਵੇਂ ਸੁੱਟਦੇ, ਪੈਰਾਂ ਦੇ ਵਿੱਚ ਰੋਲਦੇ ਆਂ। ਗੁਰੂ ਖਾਲਸਾ ਜੀ, ਇਹ ਮਹਾਰਾਜ ਗੁਰੂ ਕਲਗੀਧਰ ਜੀ ਨੇ ਲਿਖਿਆ, ਆਦਿ ਭਵਾਨੀ ਈਸਰੀ ਮਾਇਆ ਜਾ ਕੋ ਨਾਮ, ਇਨ ਬਿਨ ਸਰੈ ਨਾ ਏਕ ਛਿਨ ਪੂਰਨ ਹੋਤ ਨਾ ਕਾਮ। ਇਹ ਮਾਇਆ ਤੋਂ ਬਗੈਰ ਪਾਣੀ ਦਾ ਗਲਾਸ ਵੀ ਨਹੀਂ ਜੇ ਮਿਲਦਾ। ਜੇ ਪਾਣੀ ਪੀਂਦੇ ਉਹ ਵੀ ਮੁੱਲ ਦਾ। ਤੇ ਇਹਨਾਂ ਮਹਾਰਾਜ ਕਹਿੰਦੇ ਇਹ ਪੈਰਾਂ ਦੇ ਵਿੱਚ ਸੱਟਣ ਨੂੰ ਨਹੀਂ ਗੀ ਮਾਇਆ। ਚਿੱਠੀ ਦੇ ਵਿੱਚ ਲਿਖ ਕੇ ਭੇਜਿਆ ਗੁਰੂ ਅਰਜਨ ਸਾਹਿਬ ਜੀ ਨੇ ਮੌ ਪਿੰਡ ਵਾਲਿਆਂ ਨੂੰ, ਇਹ ਤਾਂ ਗੁਰੂ ਨਾਨਕ ਦੇ ਘਰ ਦੇ ਵਿੱਚ ਦਸਵੰਧ ਦਈਦਾ, ਉੱਥੇ ਜਾ ਕੇ ਸਫਲ ਹੁੰਦੀ, ਪੈਰਾਂ ਵਿੱਚ ਸੱਟਿਆਂ ਸਫਲ ਨਹੀਂ ਹੁੰਦੀ। ਗੁਰੂ ਖਾਲਸਾ ਜੀ, ਹੁਣ ਸਮਾਂ ਆਪਣੀ ਚਾਲੇ ਚੱਲਦਾ ਰਿਹਾ। ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਦਾ ਵਿਆਹ ਪੁਰਬ ਨੇੜੇ ਆਇਆ ਤੇ ਮਹਾਰਾਜ ਨੇ ਬਰਾਤ ਦੇ ਵਿੱਚ ਕਿਹੜੇ ਲੋਕ ਖੜੇ? ਜਿਹੜੇ ਵਿਚਾਰੇ ਲੱਖ ਨੇਤਰੇ ਸਨ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਕਿ ਕਾਣਾ, ਇੱਕ ਅੱਖ ਤੋਂ ਵੇਖਦਾ, ਇੱਕ ਤੋਂ ਨਹੀਂ ਵੇਖਦਾ। ਜਿਹੜੇ ਪੌੜੀਆਂ ਤੇ ਚੱਲਦੇ ਸਨ, ਉਹ ਮਹਾਰਾਜ ਦੀ ਬਰਾਤ ਦੇ ਵਿੱਚ ਗਏ। ਜਦੋਂ ਸਤਿਗੁਰੂ ਜੀ ਪੜਾਅ ਦਰ ਪੜਾਅ ਕਰਦੇ ਹੋਏ ਜਾ ਰਹੇ ਨੇ ਤੇ ਗੁਰੂ ਕੇ ਸਿੱਖ ਪੜ੍ਹਦੇ ਨੇ, ਹਮ ਘਰ ਸਾਜਣ ਆਏ, ਹਮ ਘਰ ਸਾਜਣ ਆਏ। ਪੜ੍ਹੋ, ਹਮ ਘਰ ਸਾਜਣ ਆਏ, ਹਮ ਘਰ ਸਾਜਣ। ਏਦਾਂ ਗੁਰੂ ਕੇ ਸਿੱਖ ਸ਼ਬਦ ਪੜ੍ਹਦੇ ਨੇ ਜਦੋਂ ਗੁਰੂ ਅਰਜਨ ਦੇਵ ਸਾਹਿਬ ਜੀ ਨਗਰਾਂ ਵਿੱਚ ਜਾਂਦੇ ਨੇ।